ਅੱਜ ਦੇਸ਼ ਦੇ ਅੰਦਰ ਲੋਕਤੰਤਰ ਦਾ ਸਭ ਤੋਂ ਵੱਡਾ ਤਿਉਹਾਰ ਮਨਾਇਆ ਜਾ ਰਿਹਾ ਔਰ ਸੱਤਵੇਂ ਪੜਾਅ ਦੀਆਂ ਵੋਟਾਂ ਪੰਜਾਬ 'ਚ ਪੈ ਰਹੀਆਂ ਨੇਗੀਆਂ। ਮੇਰੀ ਸਾਰੇ ਪੰਜਾਬ ਦੇ ਵੋਟਰਾਂ ਨੂੰ ਸਮੂਹ ਅਪੀਲ ਆ ਕਿ ਸਾਰੇ ਜਾਣੇ ਆਪਣੇ ਘਰਾਂ 'ਚੋਂ ਬਾਹਰ ਨਿਕਲ ਕੇ ਇਸ ਲੋਕਤੰਤਰ ਦੇ ਸਭ ਤੋਂ ਵੱਡੇ ਪਵਿੱਤਰ ਤਿਉਹਾਰ ਦੇ ਅੰਦਰ ਆਪਣਾ ਯੋਗਦਾਨ ਪਾਉਣ ਔਰ ਆਪਣੀ ਸਰਕਾਰ ਚੁਣਨ, ਦੇਸ਼ ਦੇ ਭਵਿੱਖ ਦੇ ਲਈ, ਦੇਸ਼ ਦੀ ਸ਼ਾਂਤੀ ਦੇ ਲਈ ਔਰ ਦੇਸ਼ ਕਿਵੇਂ ਅੱਗੇ ਵਧੂਗਾ ਉਹਦੇ ਲਈ ਸਾਰੇ ਜਾਣੇ ਆਪਣੇ ਘਰਾਂ ਚੋਂ ਨਿਕਲ ਕੇ ਵੋਟ ਕਰਨ। ਵੈਸੇ ਤਾਂ ਅੱਜ ਘੱਟੋ ਘੱਟ ਟੈਂਪਰੇਚਰ ਜਿਹੜਾ ਉਹ ਨੀਵਾਂ ਗਾ, ਘੱਟ ਹੈਗਾ, ਕਿਉਂਕਿ ਥੋੜੀ ਹਵਾ ਚੱਲ ਰਹੀ ਹੈਗੀ। ਮੇਰੀ ਸਾਰੇ ਵੋਟਰਾਂ ਨੂੰ ਇੱਕ ਵਾਰ ਫੇਰ ਅਪੀਲ ਆ ਕਿ ਸਾਰੇ ਜਣੇ ਆਪਣੇ ਘਰਾਂ ਚੋਂ ਨਿਕਲ ਕੇ ਇਸ ਲੋਕਤੰਤਰ ਦੇ ਵੱਡੇ ਤਿਉਹਾਰ 'ਚ ਹਿੱਸਾ ਪਾਉਣ ਔਰ ਲੋਕਤੰਤਰ ਦੀ ਮਜ਼ਬੂਤੀ ਦੇ ਲਈ ਔਰ ਲੋਕਤੰਤਰ ਨੂੰ ਕਾਇਮ ਰੱਖਣ ਦੇ ਲਈ ਆਪਣਾ ਬਣਦਾ ਯੋਗਦਾਨ ਪਾਉਣ।
ਹਵਾ ਦੀ ਗੱਲ ਕਰੀਏ ਮੰਤਰੀ ਸਾਹਿਬ ਤੁਸੀਂ, ਹਵਾ ਚੱਲ ਰਹੀ ਹੈ ਤੇ ਸਿਆਸੀ ਹਵਾ ਕਿੱਧਰ ਨੂੰ ਚੱਲ ਰਹੀ ਹੈ ਜੀ?
ਸਿਆਸੀ ਹਵਾ ਪੰਜਾਬ ਦੀ ਆਮ ਆਦਮੀ ਪਾਰਟੀ ਦੇ ਹੱਕ ਚੱਲ ਰਹੀ ਆ। ਪੰਜਾਬ ਦੇ ਵੋਟਰਾਂ ਨੇ ਮਨ ਬਣਾਇਆ ਹੋਇਆਗਾ ਕਿ ਆਮ ਆਦਮੀ ਪਾਰਟੀ ਨੂੰ ਮਜ਼ਬੂਤ ਕਰਨਾਗਾ। ਸੋ ਜਿੱਥੇ ਵੀ ਮੈਂ ਗਿਆਗਾ, ਭਾਰੀ ਇਕੱਠ ਜਿਹੜਾ ਹੈਗਾ ਪੋਲਿੰਗ ਬੂਥਾਂ ਦੇ ਅੰਦਰ ਔਰ ਸੰਕੇਤ ਜਿਹੜੇ ਨੇਗੇ ਉਹ ਮਿਲ ਜਾਂਦੇ ਹੁੰਦੇ ਨੇ ਕਿ ਉਸ ਸੰਕੇਤ ਤੋਂ ਪਤਾ ਲੱਗਦਾਗਾ ਕਿ ਆਮ ਆਦਮੀ ਪਾਰਟੀ ਜਿਹੜੀ ਆ ਉਹ ਵੱਡੀ ਜਿੱਤ ਪ੍ਰਾਪਤ ਕਰ ਰਹੀ ਹੈ।